ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਸੋ ਸੰਨਿਆਸੀ ਜੋ ਸਤਿਗੁਰ ਸੇਵੈ, ਵਿੱਚੋਂ ਆਪ ਗਵਾਏ। ਸਾਧਨ ਭੋਜਨ ਕੀ ਆਸ ਨ ਕਰਈ, ਅਚਿੰਤ ਮਿਲੈ ਸੋ ਪਾਏ। ਬਕੈ ਨ ਭੁੱਲੈ ਖਿਮਾ ਧਨ ਸੰਗ੍ਰਹਿ, ਤਾਮਸ ਨਾਮ ਜਲਾਏ। ਧਨ ਗਿਰਹੀ ਸੰਨਿਆਸੀ ਜੋਗੀ, ਜੇ ਹਰ ਚਰਨੀ ਚਿਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਬੜਭਾਗੀ ਸਤਸੰਗੀ ਜਨੋ, ਆਪ ਜੀ ਨੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਮਾਰੂ ਰਾਗ ਦੇ ਅੰਦਰ ਸ਼ਬਦ ਵਿੱਚੋਂ ਸੱਤਵੀਂ ਪੌੜੀ ਦਾ ਪਾਠ ਸਰਵਣ ਕੀਤਾ ਹੈ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਬਾਰਾਂ ਤੇ ਸ਼ੋਭਾਇਮਾਨ ਹੈ। ਇਸ ਤੋਂ ਪਹਿਲਾਂ ਸਤਿਗੁਰਾਂ ਰਹਿਮਤ ਕੀਤੀ ਵੀ ਧਰਮ ਦੇ ਭੇਖ ਸਾਰੇ ਬਣਾ ਲਏ ਨੇ। ਦੋ ਪੌੜੀਆਂ ਦੇ ਵਿੱਚ ਜੋ ਕੱਲ੍ਹ ਆਪਾਂ ਵਿਚਾਰ ਕੀਤੀ ਸੀ ਕਿ ਕੋਈ ਜਟਾਂ ਵਧਾ ਲੈਂਦਾ, ਕੋਈ ਮੋਨੀ ਹੋ ਜਾਂਦਾ, ਪਰ ਮਨ ਮਾਇਆ ਪਿੱਛੇ ਡੋਲਦਾ। ਕਿਤੇ ਕੋਈ ਤੀਜੀ ਚੌਥੀ ਪੌੜੀ ਵਿੱਚ ਸਤਿਗੁਰਾਂ ਆਖਿਆ ਆਪਣੇ ਪਿੰਡੇ ਤੇ ਸੁਆਹ ਮਲੀ ਬੈਠਾ, ਪਰ ਮੱਤ ਵਿੱਚ ਤਬਦੀਲੀ ਨਹੀਂ। ਛੇਵੀਂ ਪੌੜੀ ਸਤਿਗੁਰਾਂ ਇਹ ਬਚਨ ਕੀਤੇ ਕਿ ਹੱਥ ਵਿੱਚ ਚਿੱਪੀ ਫੜ ਲਈ, ਮੰਗਣ ਲਈ ਤੁਰ ਪਿਆ, ਲੀਰਾਂ ਦਾ ਚੋਲਾ ਪਹਿਨ ਲਿਆ, ਪਰ ਧਿਆਨ ਮਾਇਆ ਵਿੱਚ ਹੈ। ਘਰ ਬਾਰ ਦਾ ਤਿਆਗ ਕਰਕੇ ਆਇਆ, ਪਰ ਪਰਾਈ ਇਸਤਰੀ ਵੱਲ ਮਾੜੀ ਨਿਗਾਹ ਨਾਲ ਤੱਕਦਾ, ਉਹਦੇ ਨਾਲ ਆਪਣਾ ਚਿੱਤ ਜੋੜੀ ਬੈਠਾ। ਚੇਲੇ ਬਣਾਉਂਦਾ ਸੰਸਾਰ ਤੇ, ਪਰ ਆਪਣੇ ਆਪ ਨੂੰ ਗੁਰੂ ਸ਼ਬਦ ਦਾ ਚੇਲਾ ਬਣਾਇਆ ਹੀ ਨਹੀਂ, ਕਾਮ ਵਾਸ਼ਨਾ ਦੇ ਵਿੱਚ ਗਰਸਿਆ ਹੋਇਆ। ਇਹੋ ਜਿਹਾ ਜੋਗੀ ਸਤਿਗੁਰੂ ਕਹਿਣ ਲੱਗੇ, ਜੋਗੀ ਦੀ ਥਾਂ, ਸੰਨਿਆਸੀ ਦੀ ਥਾਂ ਲੋਕਾਂ ਦੀ ਨਿਗਾਹ ਵਿੱਚ ਮਸ਼ਕਰਾ ਬਣ ਜਾਂਦਾ ਹੈ, ਲੋਕ ਉਹਦਾ ਮਜ਼ਾਕ ਉਡਾਉਂਦੇ ਨੇ।
ਇਹ ਫਿਰ ਆਤਮਿਕ ਮੌਤੇ ਮਰਦਾ ਹੈ, ਜ਼ਿੰਦਗੀ 'ਚ ਟਿਕਾ ਆਉਂਦਾ ਹੀ ਨਹੀਂ, ਜ਼ਿੰਦਗੀ 'ਚ ਸਫਲਤਾ ਮਿਲਦੀ ਨਹੀਂ। ਸਤਿਗੁਰਾਂ ਅੱਗੇ ਮਨ ਫਿਰ ਬੇਨਤੀ ਕਰਦਾ ਹੈ, ਮਤ ਨੇ ਬੇਨਤੀ ਕੀਤੀ, ਦਾਤਾ ਦਇਆ ਕਰੋ ਵੀ ਅਸਲੀ ਸੰਨਿਆਸੀ ਕੌਣ ਹੈ, ਸਾਨੂੰ ਕਿਵੇਂ ਸਮਝ ਆਏ, ਨਿਸ਼ਾਨੀਆਂ ਦੱਸ ਦਿਓ। ਕਿਹੜਾ ਅਸਲੀ ਸੰਤ, ਸਾਧੂ, ਬ੍ਰਹਮ ਗਿਆਨੀ, ਕਿਹੜਾ ਅਸਲੀ ਤਿਆਗੀ ਹੈ? ਅੱਜ ਦੇ ਪਾਵਨ ਸ਼ਬਦ ਦੀ ਪੌੜੀ ਦੇ ਅੰਦਰ ਸਤਿਗੁਰਾਂ ਅਸਲੀ ਜੋਗੀ, ਅਸਲੀ ਸੰਨਿਆਸੀ ਦੇ ਭੇਦ ਨੂੰ ਸਮਝਾਇਆ ਹੈ। ਪਹਿਲੀ ਪੰਕਤੀ ਹੈ, ਸੋ ਸੰਨਿਆਸੀ, ਉਹ ਸੰਨਿਆਸੀ ਹੈ ਕਿਹੜਾ? ਸੋ ਸੰਨਿਆਸੀ ਜੋ ਸਤਿਗੁਰ ਸੇਵੈ ਵਿੱਚ ਹੋਇ ਆਪ ਗਵਾਏ, ਆਪ ਗਵਾਈਐ ਤਾਂ ਸੋ ਪਾਈਐ, ਔਰ ਕੈਸੀ ਚਤੁਰਾਈ। ਆਪਣਾ ਆਪ ਗਵਾ ਦੇਣਾ, ਆਪਣੇ ਆਪ ਨੂੰ ਮਾਰ ਲੈਣਾ। ਆਪਾਂ ਮਾਰਨ ਤੇ ਲੱਗੇ ਹਾਂ ਵਿਰੋਧੀਆਂ ਨੂੰ, ਆਪਾਂ ਮਾਰਨ ਤੇ ਲੱਗੇ ਹਾਂ ਜਿਹੜੇ ਲੋਕ ਸਾਡੇ ਤੋਂ ਅੱਗੇ ਜਾ ਰਹੇ ਨੇ, ਪਿੱਛੇ ਖਿੱਚ ਲਈਏ। ਸਾਰੀ ਉਮਰ ਮਨੁੱਖ ਮਸ਼ੱਕਤ ਕਰਦਾ ਹੈ ਕਿ ਮੈਂ ਦੁਨੀਆ ਦਾ ਸਾਰਿਆਂ ਤੋਂ ਧਨਾਢ ਵਿਅਕਤੀ ਬਣਾਂ। ਬੜੇ ਯਤਨ ਕਰ ਲਿਆ ਮਾਇਆ ਦੀ ਪ੍ਰਾਪਤੀ ਤੇ, ਚੰਗਾ ਘਰ, ਚੰਗਾ ਜਿਹੜਾ ਵਧੀਆ ਕੋਠੀ, ਕਾਰ, ਗੱਡੀ, ਇਹ ਸਾਰਾ ਕੁਝ ਖਰੀਦ ਲੈਂਦਾ ਜੀ। ਸਾਰੇ ਜਾਨਵਰਾਂ ਦੀਆਂ ਨਸਲਾਂ ਵਿਗਿਆਨਕ ਪੱਖ ਤੋਂ ਇਹਨੇ ਸਵਾਰ ਲਈਆਂ। ਜੇ ਇੱਕ ਨਹੀਂ ਸਵਾਰਿਆ ਤੇ ਮਨੁੱਖ ਨੂੰ ਨਹੀਂ ਸਵਾਰਿਆ ਗਿਆ। ਮੇਰੇ ਘਰ ਚੰਗੀ ਔਲਾਦ ਦੀ ਪੈਦਾਇਸ਼ ਹੋਵੇ, ਕਿਸੇ ਮਹਾਨ ਨੇ ਮਾਤਾ ਗੁਜਰੀ ਤੋਂ ਸਿੱਖਿਆ ਨਹੀਂ ਲਈ ਵੀ ਚੌਵੀ ਸਾਲ ਚਿੰਤਨ ਕਰ, ਪੱਚੀ ਛੱਬੀ ਸਾਲ ਕੋਈ ਕਹਿੰਦਾ ਚਿੰਤਨ ਕਰ ਭੋਰੇ 'ਚ ਬਹਿ ਕੇ, ਫਿਰ ਦਈਂ ਬੱਚੇ ਨੂੰ ਜਨਮ। ਵੀ ਜੇ ਤੂੰ ਬੱਚੇ ਨੂੰ ਜਨਮ ਦੇਣਾ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੀਵਨ ਨੂੰ ਵੇਖ, ਇਹ ਜਣਿਆ ਮਾਤਾ ਗੁਜਰੀ ਦਾ। ਸਤਿਪੁਰਸ਼ਾਂ ਦੀਆਂ ਮਾਵਾਂ ਦੇ ਜੀਵਨ ਪੜ੍ਹ, ਉਹਨਾਂ ਨੇ ਕਿੰਨਾ ਕੁ ਚਿੰਤਨ ਕੀਤਾ ਹੈ, ਉਹਨਾਂ ਨੇ ਕਿੰਨੀ ਕੁ ਅਰਾਧਨਾ ਕੀਤੀ ਤਾਂ ਅਵਤਾਰੀ ਪੁਰਸ਼ ਆਏ ਨੇ। ਅਵਤਾਰੀ ਪੁਰਸ਼ ਨੂੰ ਸੰਸਾਰ ਤੇ ਆਉਣ ਵਾਸਤੇ ਮਾਤਾ ਤ੍ਰਿਪਤਾ ਦੀ ਲੋੜ ਪੈਂਦੀ ਏ। ਸਾਰੀ ਜੀਵਨ ਗਾਥਾ ਪੜ੍ਹੋ ਬਾਬੇ ਨਾਨਕ ਦੀ। ਤ੍ਰਿਪਤਾ ਨਾਂ ਰੱਖਿਆ ਤੇ ਸੱਚੀ ਮੁੱਚੀ ਤ੍ਰਿਪਤ ਸੀ, ਕਦੇ ਨਹੀਂ ਆਖਿਆ ਪੁੱਤਰ ਕਿਉਂ ਨਹੀਂ ਕਰਦਾ ਕੰਮ।
ਵੀ ਪਾਪਾ ਕਹਿੰਦਾ, ਬਾਪੂ ਕਹਿੰਦਾ, ਸਿੱਖ ਪਟਵਾਰੀ ਦੀ ਘਰ। ਉਹਨੇ ਆਖਿਆ, ਨਹੀਂ ਬੇਟਾ, ਬਸ ਇੱਕੋ ਹੀ ਗੱਲ ਕਰ, ਮੇਰੇ ਨੇਤਰਾਂ ਦੇ ਸਾਹਮਣੇ ਰਹੀਂ, ਮੈਂ ਤੇ ਤੈਨੂੰ ਵੇਖ ਵੇਖ ਕੇ ਰੱਜ ਜਾਂਦੀ ਹਾਂ। ਦੁਨੀਆ ਦੀ ਭੁੱਖ ਨਹੀਂ, ਧਨ ਬੜਾ ਤੇਰੇ ਬਾਪ ਪਾਪੇ ਕੋਲ, ਤੇਰੇ ਡੈਡੀ ਕੋਲ, ਤੇਰੇ ਪਿਤਾ ਕੋਲ। ਅੱਜ ਦੇ ਸ਼ਬਦ ਜਿਹੜੇ ਨੇ ਅਸੀਂ ਵਰਤਨੇ ਆ ਤੇ ਉਹਨਾਂ ਤਹਿਤ ਕਹੀਏ, ਨਹੀਂ ਤੇ ਉਹ ਜਦੋਂ ਆਪਣੇ ਪੁੱਤਰ ਨੂੰ ਸਮਝਾਉਂਦੇ ਨੇ, ਕਹਿੰਦੇ ਨੇ ਬਹੁਤ ਧੰਨ ਹੈ। ਪਾਪਾ ਸ਼ਬਦ ਜ਼ਿਆਦਾ ਵਰਤਿਆ ਜਾਂਦਾ ਸੀ, ਪਿਓ ਸ਼ਬਦ ਵਰਤਿਆ ਜਾਂਦਾ ਸੀ, ਪਿਤਾ ਜੀ ਸ਼ਬਦ। ਆਪਾਂ ਤੇ ਸ਼ਬਦ ਹੀ ਸਮਾਪਤ ਕਰਦੇ, ਇੱਕੋ ਹੀ ਸ਼ਬਦ ਨੇ ਸਾਰਾ ਕੁਝ ਰਗੜ ਕੇ ਰੱਖ ਦਿੱਤਾ। ਦੋ ਸ਼ਬਦ ਵਰਤ ਰਿਹਾ ਜੀ ਮਨੁੱਖਤਾ ਵਾਸਤੇ, ਬੰਦਿਆਂ ਲਈ ਅੰਕਲ ਤੇ ਦੂਜਾ ਸ਼ਬਦ ਇਸਤਰੀਆਂ ਵਾਸਤੇ ਆਂਟੀ। ਇਹ ਦੋ ਸ਼ਬਦਾਂ ਨੇ ਸਾਡੇ ਸਾਰੇ ਰਿਸ਼ਤੇ ਮਲੀਆ ਮੇਟ ਕਰ ਦਿੱਤੇ ਨੇ। ਨਹੀਂ ਸੰਭਾਲਿਆ ਵਿਦੇਸ਼ੀ ਲੋਕਾਂ ਨੇ ਇਹਨਾਂ ਰਿਸ਼ਤਿਆਂ ਨੂੰ। ਉੱਥੇ ਬੱਚਿਆਂ ਦੀ ਸੰਭਾਲ ਨਹੀਂ ਕੀਤੀ ਜਾਂਦੀ। ਉੱਥੇ ਅੱਜ ਰਿਸ਼ਤਾ ਬਣਦਾ, ਕੱਲ੍ਹ ਟੁੱਟ ਜਾਂਦਾ, ਤਲਾਕ ਹੋ ਜਾਂਦਾ, ਫਿਰ ਉਹਨਾਂ ਨੂੰ ਆਜ਼ਾਦੀ, ਹੋਰ ਵਿਆਹ ਕਰਾਉਂਦੇ ਨੇ, ਕੋਈ ਕੇਸ ਨਹੀਂ ਚੱਲਦਾ ਉਹਨਾਂ 'ਤੇ। ਮੁਸਲਮਾਨੀ ਤਬਕੇ 'ਚ ਵੀ ਇਹ ਹੋਇਆ ਹੈ ਵੀ ਇੱਕ ਤੋਂ ਵੱਧ ਉਹ ਕਰਾ ਸਕਦੇ ਹਨ। ਅਸੀਂ ਸੰਭਾਲਿਆ ਸੀ ਰਿਸ਼ਤਿਆਂ ਨੂੰ, ਪਰ ਯੂਰਪ ਦੀ ਨਕਲ ਕੀਤੀ। ਅਸੀਂ ਆਪਣੇ ਬੱਚੇ ਵਿਦੇਸ਼ੀ ਬਣਾਏ ਤੇ ਉੱਥੇ ਰਿਸ਼ਤਿਆਂ ਦੀ ਕੋਈ ਕਦਰ ਨਹੀਂ। ਜਿਹੜੇ ਵਿਦੇਸ਼ ਗਏ ਨੇ ਉਹ ਉੱਥੋਂ ਜਾਣ ਲੈਣ, ਸਿੱਖ ਲੈਣ ਉੱਥੋਂ। ਤੁਸੀਂ ਆਪਣੇ ਬੱਚੇ ਨੂੰ ਜਿਹਨੂੰ ਤੁਸੀਂ ਜਨਮ ਦਿੱਤਾ, ਥੱਪੜ ਤੱਕ ਨਹੀਂ ਮਾਰ ਸਕਦੇ। ਉਹ ਤੁਹਾਡੀ ਸ਼ਿਕਾਇਤ ਕਰੇ ਤੇ ਤੁਹਾਨੂੰ ਸਜ਼ਾ ਹੋ ਜਾਂਦੀ। ਗੁਆਂਢੀ ਨੇ ਵੀ ਆਖਿਆ ਨਾ ਵੀ ਇਹ ਬੱਚੇ ਨੂੰ ਰੋਜ਼ ਕੁੱਟਦੀ ਮਾਂ ਜਾਂ ਪਿਓ, ਤੇ ਤੁਹਾਨੂੰ ਸਜ਼ਾ ਹੋ ਜਾਏਗੀ, ਪੁਲਿਸ ਫੜੇਗੀ, ਤੇਰਾ ਕੋਈ ਹੱਕ ਨਹੀਂ, ਜਨਮ ਤੂੰ ਦਿੱਤਾ, ਦੇ ਦਿੱਤਾ, ਬਸ। ਇਹਦੀ ਜ਼ਿੰਮੇਵਾਰੀ ਸਰਕਾਰ ਨੇ ਲਈ, ਪਰ ਰਿਸ਼ਤੇ ਜਿਹੜੇ ਨੇ ਲੀਰੋ ਲੀਰ ਹੋ ਗਏ। ਹੌਲੀ ਹੌਲੀ ਇਹ ਰਿਸ਼ਤੇ ਰਹਿਣੇ ਨਹੀਂ। ਇੱਕ ਇੱਕ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਤੇ ਵੈਸੇ ਹੀ ਖਾਤਮਾ ਹੁੰਦਾ ਜਾ ਰਿਹਾ ਰਿਸ਼ਤਿਆਂ ਦਾ, ਬਣਦੇ ਹੀ ਨਹੀਂ ਉਹ ਰਿਸ਼ਤੇ। ਕਿ ਉਹ ਜਨਮ ਇਕੱਲਾ ਪੁੱਤਰ ਨੂੰ ਦਿੱਤਾ ਤੇ ਅੱਗੇ ਸੰਬੰਧ ਜੁੜਨਗੇ। ਜਿਸ ਘਰ ਧੀ ਨਹੀਂ, ਉਹਦੇ ਅੱਧੇ ਨਾਤੇ ਤੇ ਉਦੋਂ ਹੀ ਘਟ ਜਾਣਗੇ, ਕਿਉਂਕਿ ਜਿੱਥੇ ਇਕੱਲਾ ਬੱਚਾ ਹੈ ਉੱਥੇ ਦੁਰਾਡਿਓਂ ਨਾ ਤੇ ਕਿਤੇ ਭੈਣ ਨੇ ਜਾਣਾ ਹੈ, ਕਿਉਂਕਿ ਭੈਣ ਆਈ ਨਹੀਂ ਸੀ, ਤੇ ਨਾ ਹੀ ਭੂਆ ਕਹਿਣ ਵਾਲਿਆਂ ਨੇ ਆਉਣਾ। ਪਰ ਆਪਾਂ ਤੇ ਲੱਭਦੇ ਹਾਂ ਵੀ ਪਰਿਵਾਰ ਘੱਟ ਹੋਵੇ, ਜਿਹੜੀ ਧੀ ਹੁੰਦੀ ਉਹ ਵੀ ਮੰਗ ਰੱਖਦੀ ਵੀ ਇੱਕ ਅੱਧਾ ਜੀਅ ਹੋਣਾ ਚਾਹੀਦਾ ਹੈ। ਕਿਉਂ? ਕਿਉਂਕਿ ਉਹਨੇ ਤੁਹਾਡੇ ਘਰ ਵਿੱਚ ਰਹਿ ਕੇ ਕਦੇ ਆਪਣੇ ਹੱਥਾਂ ਨਾਲ ਰੋਟੀਆਂ ਨੂੰ ਸੇਕਿਆ ਹੀ ਨਹੀਂ, ਪਕਾਇਆ ਹੀ ਨਹੀਂ, ਆਪ ਯਤਨ ਕਰਕੇ ਸਬਜ਼ੀ ਭਾਜੀ ਸਿੱਖੀ ਨਹੀਂ। ਤੇ ਉਹਨੂੰ ਅੱਗੋਂ ਵੀ ਇਹੋ ਜਿਹਾ ਚਾਹੀਦਾ ਵੀ ਜਿੱਥੇ ਬਣਾਉਣੀ ਨਾ ਪਏ, ਜਿੱਥੇ ਕੁਝ ਕਰਨਾ ਹੀ ਨਾ ਪਏ। ਬਹੁਤ ਸਾਰੇ ਲੋਕ ਆਪਣੀਆਂ ਧੀਆਂ ਨੂੰ ਦਾਜ ਵਿੱਚ ਨੌਕਰ ਦੇ ਰਹੇ ਨੇ, ਜਿਨ੍ਹਾਂ ਕੋਲ ਅਮੀਰ ਪੱਖ ਤੋਂ ਧਨ ਹੈ।
ਇਹਨੂੰ ਅਸੀਂ ਬੜੇ ਲਾਡਾਂ ਨਾਲ, ਬੜੇ ਚਾਵਾਂ ਨਾਲ ਪਾਲਿਆ। ਸਤਿਗੁਰਾਂ ਤੇ ਆਖਿਆ ਸੀ, ਤੂੰ ਵੀ ਜੀਵ ਇਸਤਰੀ ਏਂ, ਤੂੰ ਜਾਣਾ ਆਪਣੇ ਸਹੁਰੇ ਘਰ ਵਿੱਚ, ਗੁਰੂ ਨੂੰ ਮਿਲ। ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਆਪਾਂ ਆਖਿਆ ਵੀ ਸਤਾਇਆ, ਸਾਡੀ ਤੇ ਬਣ ਨਹੀਂ ਆਈ। ਆਨੰਦ ਕਾਰਜ ਬਾਅਦ ਵਿੱਚ ਬੁੱਕ ਹੁੰਦਾ ਜੀ, ਡਾਇਰੀ 'ਚ ਬਾਅਦ 'ਚ ਲਿਖਿਆ ਜਾਂਦਾ। ਪਹਿਲੋਂ ਮਾਪੇ ਸਰਟੀਫਿਕੇਟ ਪੁੱਛਦੇ ਨੇ ਧੀ ਦੇ ਵੀ ਮਿਲ ਜਾਂਦਾ, ਪਤਾ ਵੀ ਮਹੀਨੇ ਬਾਅਦ ਆਪਾਂ ਤਲਾਕ ਹੋਈ ਜਾਣਾ, ਲੈ ਕੇ ਜਾਣਾ ਕੋਰਟ ਵਿੱਚ, ਜਾਂ ਆਪਾਂ ਵਿਦੇਸ਼ ਨਹੀਂ ਜਾਣਾ, ਉੱਥੇ ਜਾ ਕੇ ਹੋ ਸਕਦਾ ਨਾਤਾ ਟੁੱਟ ਸਕਦਾ। ਪੈਂਚ ਲਾਗੀ ਨਾਤੇ ਜੋੜਦੇ ਨੇ, ਰਿਸ਼ਤਾ ਲਾਗੀ ਕਰਕੇ ਆਉਂਦੇ ਨੇ, ਤਾਜ ਜ਼ਿੰਦਗੀ ਨਿਭਦਾ। ਬੜੀਆਂ ਪੀਲੀਆਂ ਗੰਢਾਂ ਸਨ, ਅੱਜ ਨਹੀਂ। ਆਪੇ ਸਾਰਾ ਕੁਝ ਵੇਖਿਆ, ਆਪੇ ਨਾਤੇ ਜੁੜੇ। ਬੱਚੇ ਪਹਿਲੋਂ ਮਿਲਦੇ ਵੀ ਰਹੇ, ਪਰ ਬਾਅਦ 'ਚ ਗ੍ਰਸਤੀ ਜੀਵਨ ਤੋਂ ਬਾਅਦ ਮਹੀਨਾ ਵੀ ਨਹੀਂ ਲੱਗਿਆ, ਫਿਰ ਆ ਗਏ ਦੋਵੇਂ ਤਰ੍ਹਾਂ ਸਰਟੀਫਿਕੇਟ ਮੰਗਣ ਵੀ ਆੜ ਹੋ ਗਈ, ਤਲਾਕ ਹੋ ਗਿਆ, ਕੋਰਟ ਵਿੱਚ ਪੇਸ਼ ਕਰ ਰਹੇ ਨੇ ਕਾਗਜ਼। ਐਸਾ ਕਿਉਂ ਵਾਪਰ ਰਿਹਾ? ਜਿਸ ਗੁਰੂ ਦੀ ਹਜ਼ੂਰੀ ਵਿੱਚ, ਜਿਸ ਗੁਰੂ ਦੀ ਗੋਦ ਵਿੱਚ ਬਹਿ ਕੇ ਚਾਰ ਲਾਵਾਂ ਦਾ ਪਾਠ ਅਸੀਂ ਸੁਣਿਆ, ਆਸਰਾ ਲਿਆ, ਉਹਨੂੰ ਤੇ ਅਸੀਂ ਜਾਣਦੇ ਨਹੀਂ, ਸਾਨੂੰ ਲਾਵਾਂ ਦੀ ਮਹਾਨਤਾ ਦਾ ਨਹੀਂ ਪਤਾ। ਕੋਰਟ 'ਚ ਜਾਣ ਤੋਂ ਪਹਿਲਾਂ ਜਿਹੜਾ ਸਿੱਖ ਆਪਣੇ ਗੁਰੂ ਕੋਲ ਆ ਕੇ ਤਰਲਾ ਲਏਗਾ ਨਾ, ਜੋਦੜੀ ਕਰੇਗਾ ਵੀ ਦਾਤਾ ਤੂੰ ਕਰ ਮਿਹਰ, ਤੂੰ ਵਸ ਜਾ, ਤੇਰੇ ਤੇਰੀਆਂ ਉਚਾਰਨ ਕੀਤੀਆਂ ਚਾਰ ਲਾਵਾਂ ਦਾ ਜਾਪ ਕੀਤਾ, ਨਹੀਂ ਹੋਣਾ ਚਾਹੀਦਾ ਰਸ ਰਿਸ਼ਤਾ ਲੀਰੋ ਲੀਰ। ਪਰ ਇੱਥੇ ਤੇ ਪਰਿਵਾਰਾਂ ਨੂੰ ਫਿਰ ਜਿੱਦ ਹੁੰਦੀ ਵੀ ਨਹੀਂ, ਅਸੀਂ ਤਾਂ ਹੁਣ ਰੱਖਣਾ ਹੀ ਨਹੀਂ ਘਰ ਵਿੱਚ। ਬੱਚੇ ਵਾਲਿਆਂ ਆਖਿਆ ਵੀ ਅਸੀਂ ਨਹੀਂ ਰੱਖਣਾ, ਧੀ ਵਾਲਿਆਂ ਆਖਿਆ ਅਸੀਂ ਇੱਥੇ ਛੱਡਣਾ ਹੀ ਨਹੀਂ ਇਹਨੂੰ। ਕਿੱਥੇ ਕਰੋਗੇ ਨਾਤਾ, ਕਿੱਥੇ ਜੋੜੋਗੇ ਦੁਬਾਰੇ? ਤੁਹਾਨੂੰ ਪਤਾ ਵੀ ਦੁਬਾਰੇ ਲੱਭਿਆ ਜਿਹੜਾ ਉੱਥੇ ਜ਼ਿੰਦਗੀ ਨਿਭ ਜਾਏਗੀ, ਕਦੀ ਵੀ ਨਹੀਂ ਹੋ ਸਕਦਾ। ਕਿਉਂਕਿ ਉਹਨਾਂ ਦੀ ਅੱਖ 'ਚ ਮੁੰਡੇ ਵਾਲਾ ਬਚ ਜਾਂਦਾ ਜੇ ਧੀ ਰੜਕਦੀ ਵੀ ਇਹ ਦੂਜੀ ਵਾਰੀ ਨਾਤਾ ਜੁੜਿਆ। ਬੱਚੇ ਨੂੰ ਗੁਨਾਹਗਾਰ ਘੱਟ ਮੰਨਿਆ ਜਾਂਦਾ ਹੈ, ਉਹਦਾ ਰਿਸ਼ਤਾ ਕਿਤੋਂ ਨਾ ਕਿਤੋਂ ਆ ਜਾਂਦਾ। ਧੀ ਨੂੰ ਦੁਬਾਰੇ ਪਰਣਾਉਣਾ ਧੀ ਲਈ ਤੇ ਪਹਿਲੀ ਵਾਰੀ ਬੜਾ ਔਖਾ ਲੱਭਦਾ। ਇਹ ਕਾਰਨ ਹੈ ਵੀ ਸਾਡੇ ਮਨਾਂ ਵਿੱਚ ਧੀ ਪ੍ਰਤੀ ਇੱਕ ਖਿਝ ਪੈਦਾ ਹੁੰਦੀ, ਰੁਦਨ ਕੀਤਾ ਜਾਂਦਾ ਧੀਆਂ ਦੇ ਜਨਮ 'ਤੇ, ਅੱਜ ਤੱਕ ਕਰਦਾ ਵਿਅਕਤੀ। ਸਾਡੇ ਦੇਸ਼ ਦੀ ਰਾਸ਼ਟਰਪਤੀ ਧੀ, ਸਾਡੇ ਦੇਸ਼ ਦੀ ਪ੍ਰਧਾਨ ਮੰਤਰੀ ਧੀ ਰਹੀ, ਸਾਡੇ ਦੇਸ਼ ਦੀਆਂ ਬੇਅੰਤ ਧੀਆਂ ਨੇ ਅੱਜ ਵੀ ਜਿਹੜੀਆਂ ਮੰਤਰੀਆਂ ਦੇ ਪਦਾਂ 'ਤੇ ਨੇ, ਫਿਰ ਵੀ ਸਾਨੂੰ ਸਮਝ ਨਹੀਂ ਆਈ ਵੀ ਕੋਈ ਮਾੜਾ ਨਹੀਂ, ਕੋਈ ਫਰਕ ਨਹੀਂ ਧੀ ਤੇ ਪੁੱਤਰ ਦੇ ਨਾਤੇ ਵਿੱਚ ਅੱਜ ਦੇ ਸਮੇਂ ਵਿੱਚ। ਤੁਹਾਨੂੰ ਤੇ ਬੜਾ ਸੌਖਾ ਹੋ ਗਿਆ। ਅੱਗੇ ਤੁਸੀਂ ਦਾਜ ਮੰਗਦੇ ਸੀ, ਅੱਜ ਦੇ ਰਹੇ ਹੋ, ਮੁੰਡੇ ਵਾਲਾ ਦੇ ਰਿਹਾ ਵੀ ਪੱਚੀ ਲੱਖ ਵੀ ਆਪਾਂ ਲਾ ਦਿਆਂਗੇ ਖਰਚਾ, ਧੀ ਨੇ ਆਈਲੈਟ ਕੀਤੀ ਹੋਵੇ। ਉਲਟਾ ਹੋ ਗਿਆ ਜੀ ਸਾਰਾ ਕੁਝ। ਕਿਉਂ? ਕਿਉਂਕਿ ਗੁਰਮਤਿ ਗਾਡੀ ਰਾਹ ਤੇ ਵਿਅਕਤੀ ਨਹੀਂ ਚੱਲਿਆ, ਗੁਰਮਤਿ ਗਾਡੀ ਰਾਹ ਨੂੰ ਨਹੀਂ ਅਪਣਾਇਆ ਗਿਆ, ਗੁਰਮਤਿ ਗਾਡੀ ਰਾਹ ਨੂੰ ਛੱਡ ਦਿੱਤਾ ਗਿਆ ਹੈ। ਸਤਿਗੁਰਾਂ ਆਖਿਆ ਇਹ ਤਿਆਗੀ ਸਾਧੂ, ਇਹਨਾਂ ਤੁਹਾਨੂੰ ਕੀ ਦਿੱਤਾ ਸੰਸਾਰ ਤੇ ਜਿਹੜੇ ਵਿਚਰ ਰਹੇ ਨੇ ਧਰਮ ਦੇ ਖਿੱਤੇ 'ਚ।
ਅਸਲੀ ਤਿਆਗੀ ਸਾਨੂੰ ਕਹਿ ਰਹੇ ਨੇ ਸਤਿਗੁਰੂ, ਤੁਸੀਂ ਵੀ ਬਣ ਜਾਓ, ਗੁਰੂ ਦੀ ਦੱਸੀ ਸੇਵਾ ਕਰੋ। ਸਤਿਗੁਰ ਆਖਿਆ ਸੋ ਸੰਨਿਆਸੀ ਜੋ ਸਤਿਗੁਰ ਸੇਵੇ ਵਿੱਚੋਂ ਆਪ ਗਵਾਏ। ਸਾਡੇ ਅੰਦਰ ਤੇ ਹੰਕਾਰ ਠਾਠਾਂ ਮਾਰਦਾ, ਸਮੁੰਦਰ ਬਣੇ ਪਏ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਸਾਡੇ ਹਿਰਦਿਆਂ ਵਿੱਚ। ਸਤਿਗੁਰਾਂ ਆਖਿਆ ਆਪਾ ਗਵਾਉਣਾ ਪੈਂਦਾ, ਮਰ ਮਿਟ ਜਾਂਦਾ ਸਿੱਖ ਆਪਣੀ ਅਪਣੱਤ ਦੇ ਪੱਖੋਂ। ਕਿਉਂ? ਕਿਉਂਕਿ ਉਹਨੇ ਬਾਬੇ ਨਾਨਕ ਦਾ ਜੀਵਨ ਪੜ੍ਹਿਆ, ਜਿਹੜਾ ਗੁਰੂ ਕਾ ਸਿੱਖ ਬਣਿਆ, ਜੀਵਨ ਤੇ ਸਾਥੋਂ ਪੜ੍ਹੇ ਨਹੀਂ ਜਾ ਰਹੇ। ਅਸੀਂ ਤੇ ਸੁਣ ਸੁਣਾ ਕੇ ਗਿਆਨੀ ਬਣ ਕੇ ਆ ਗਏ ਵੀ ਫਲਾਣੇ ਥਾਂ ਤੇ ਆਹ ਕਿਹਾ ਸੀ, ਤੁਸੀਂ ਆਹ ਕਰਿਆ ਕਰੋ। ਆਪ ਜੀਵਨ ਪੜ੍ਹੇ ਨਹੀਂ, ਬਾਬੇ ਨੂੰ ਜਾਣਦੇ ਹੀ ਨਹੀਂ। ਬਾਬਾ ਤੇ ਕਹਿੰਦਾ ਇੱਟੇ ਲੈ ਕੇ ਆਏ ਨੇ, ਮਰਦਾਨੇ ਨੇ ਆਖਿਆ ਦਾਤਾ ਹੁਣ ਨਹੀਂ ਬਚਦੇ। ਸਤਿਗੁਰ ਆਖਿਆ ਉਹ ਮਾਲਕ ਨੂੰ ਚੇਤੇ ਕਰ, ਉਹਨੇ ਭੇਜਿਆ ਇੱਥੇ ਮੱਕੇ ਮਦੀਨੇ, ਆਪਾਂ ਥੋੜ੍ਹਾ ਆਏ ਹਾਂ। ਜਿਹਨੇ ਭੇਜਿਆ ਰੱਖਿਆ ਵੀ ਕਰੇਗਾ। ਉਹਨਾਂ ਦੇ ਹੱਥਾਂ 'ਚ ਹੀ ਜੁੜ ਗਏ, ਇੱਟੇ ਮਾਰ ਹੀ ਨਹੀਂ ਸਕੇ। ਨਹੀਂ ਚੜ੍ਹਿਆ ਬਾਬਾ ਡਾਂਗਾਂ ਲੈ ਕੇ, ਹਾਲਾਂਕਿ ਆਸਾ ਹੱਥ ਕਿਤਾਬ ਕੱਛ ਨੀਲ ਬਸਤਰ ਪਹਿਨ ਬਨਵਾਰੀ, ਉਹਨਾਂ ਦੇ ਹੱਥ ਵਿੱਚ ਸੋਟਾ ਹੁੰਦਾ ਸੀ, ਮਾਰ ਸਕਦੇ ਸਨ ਮੁਸਲਮਾਨਾਂ ਨੂੰ, ਆਪਣੀ ਤਾਕਤ ਨਾਲ ਵੀ ਬੜਾ ਕੁਝ ਕਰ ਸਕਦੇ ਸਨ। ਨਹੀਂ ਗਏ ਬਾਬਾ ਜੀ। ਕਹਿਣ ਲੱਗੇ ਜਵਾਬ ਦਾਤਾ ਦੇਵੇਗਾ, ਆਪਾਂ ਦਾਤੇ ਤੇ ਕੁਝ ਵੀ ਨਹੀਂ ਛੱਡਿਆ, ਆਪਾਂ ਤੇ ਜਨਮ ਹੋਇਆ ਧੀ ਦਾ ਤੇ ਰੁਦਨ ਕੀਤਾ ਵੀ ਇਹ ਕੀ ਕੀਤਾ ਇਹ ਦਾਤਾ, ਪਹਿਲੋਂ ਵੀ ਧੀ ਸੀ ਫਿਰ ਧੀ। ਜਦੋਂ ਧੀ ਹੋਵੇ ਨਾ ਫਿਰ ਬੱਚੇ ਵੱਧ ਵੀ ਪੈਦਾ ਕਰ ਲੈਂਦਾ, ਦੂਜੀ ਤੀਜੀ ਵਾਰ ਵੀ ਮੈਨੂੰ ਪੁੱਤਰ ਦੀ ਲਾਲਸਾ ਹੈ, ਪੁੱਤਰ ਹੋ ਜਾਏ। ਸਤਿਗੁਰਾਂ ਆਖਿਆ ਐਸਾ ਨਾ ਕਰਿਆ ਕਰ, ਆਪਣਾ ਮਾਣ ਆਪਣੀ ਅਪਣੱਤ ਜਿਹੜੀ ਉਹਨੂੰ ਤਿਆਗ ਕੇ ਸਾਰਾ ਕੁਝ ਪਰਮੇਸ਼ਰ ਤੇ ਛੱਡ ਦੇ, ਤੂੰ ਆਪਣਾ ਕਰਮ ਜਿਵੇਂ ਉਹ ਮੱਤ ਦਿੰਦਾ ਕਰੇ ਜਾ, ਫਿਰ ਤੇਰੇ ਜੀਵਨ 'ਚ, ਤੇਰੇ ਘਰ ਵਿੱਚ, ਤੇਰੇ ਪਰਿਵਾਰ ਵਿੱਚ ਕੇਵਲ ਤੇ ਕੇਵਲ ਖੁਸ਼ੀਆਂ ਹੋਣਗੀਆਂ, ਦੁੱਖ ਰੋਗ ਇਹ ਸਾਰੇ ਸਮਾਪਤ ਹੋ ਜਾਣਗੇ। ਹੁਣ ਸਤਿਗੁਰੂ ਆਧਾਰ ਬਣਾ ਰਹੇ ਨੇ ਸੰਨਿਆਸੀ ਨੂੰ, ਕਹਿਣ ਲੱਗੇ ਅਸਲੀ ਸੰਨਿਆਸੀ ਉਹ ਹੈ ਜਿਹਨੇ ਆਪਣੇ ਅੰਦਰੋਂ ਹੰਕਾਰ ਗਵਾ ਲਿਆ, ਆਪਣੀ ਅਪਣੱਤ ਨੂੰ ਮਾਰ ਲਿਆ। ਸਾਧਨ ਭੋਜਨ ਕੀ ਆਸ ਨਾ ਕਰੇ, ਅਚਿੰਤ ਮਿਲੈ ਸੁਖ ਪਾਏ। ਅਸਲ ਉਹ ਸੰਨਿਆਸੀ ਹੈ ਜੋ ਗੁਰੂ ਦੀ ਦੱਸੀ ਕਾਰ ਕਰਦਾ, ਸੇਵਾ ਕਰਦਾ, ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲੈਂਦਾ ਤੇ ਲੋਕਾਂ ਕੋਲੋਂ ਕੱਪੜੇ ਤੇ ਭੋਜਨ ਦੀ ਆਸ ਨਹੀਂ ਰੱਖਦਾ।
ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਲੜੀਵਾਰ ਸ਼ਬਦ ਚੱਲ ਰਿਹਾ ਵੀ ਕਈ ਤੇ ਇਸੇ ਕਰਕੇ ਸਵਾਹ ਮਲ ਕੇ ਬਹਿ ਗਏ, ਵੇਖਦੇ ਨੇ ਕਿੰਨੇ ਲੋਕ ਮੱਥਾ ਟੇਕ ਕੇ ਭੇਟਾ ਕੀ ਧਰ ਗਏ। ਫਿਰ ਕਈਆਂ ਬਾਬਿਆਂ ਦੇ ਕੁੰਡੇ ਤਾਂ ਖੁੱਲੇ ਵੀ ਭੇਟਾ ਵਾਲਾ ਸਿੱਖ ਆ ਗਿਆ, ਹੁਣ ਕੁੰਡਾ ਖੁੱਲ੍ਹਾ ਜੇ ਆਪਾਂ ਗਏ ਮਾਤੜ ਸਾਥੀ ਵੀ ਅਜੇ ਨਹੀਂ ਜੀ, ਅਜੇ ਤੇ ਟਾਈਮ ਹੀ ਨਹੀਂ ਹੋਇਆ, ਬਾਬੇ ਦਾ ਕੁੰਡਾ ਲੱਗਾ ਹੋਇਆ ਹੈ। ਪਰ ਜਦੋਂ ਜੰਨਤ ਆਪਣੀ ਆਈ ਤੇ ਆ ਜਾਏ, ਫਿਰ ਪੱਕੀਆਂ ਕੁੰਡੀਆਂ ਵੀ ਲੱਗ ਜਾਂਦੀਆਂ ਨੇ, ਲੋਕ ਜਾਣਾ ਹੀ ਬੰਦ ਕਰ ਦਿੰਦੇ ਨੇ। ਅੱਜ ਦਾ ਜ਼ਮਾਨਾ ਪੜ੍ਹਿਆ ਲਿਖਿਆ ਹੈ। ਸਭ ਆਖਿਆ ਕਿਸੇ ਚੀਜ਼ ਦੀ ਆਸ ਨਹੀਂ ਕਰਦਾ, ਕੱਪੜੇ ਦੀ, ਭੋਜਨ ਦੀ ਆਸ ਨਹੀਂ ਬਣਾ ਕੇ ਰੱਖਦਾ ਵੀ ਇਹ ਦੇਣਗੇ। ਅਚਿੰਤ ਮਿਲੈ, ਜਿਹੜਾ ਕੁਝ ਸਤਿਗੁਰਾਂ ਆਖਿਆ ਸੁਤੇ ਸਿੱਧ ਮਿਲਦਾ ਸੋ ਪਾਏ। ਮਨਾ ਵੀ ਨਹੀਂ ਕਰਦਾ ਜੀ, ਆਪਣੇ ਆਪ ਕੋਈ ਦੇ ਗਿਆ ਤੇ ਲੈ ਲੈਂਦਾ। ਕਸ਼ਮੀਰ ਦੀ ਘਾਟੀ ਵਿੱਚ ਇੱਕ ਫਕੀਰ ਰਹਿੰਦਾ ਸੀ ਮੁਸਲਮਾਨ, ਤਿੰਨ ਦਿਨ ਭੋਜਨ ਨਹੀਂ ਆਇਆ ਜੀ, ਤਿੰਨ ਦਿਨ ਛਕੇ ਨਹੀਂ। ਉਹ ਸਿੱਖ ਮਤ ਦੇ ਮਹਾਂਪੁਰਸ਼ ਸਨ ਬਾਬਾ ਸੁੰਦਰ ਸਿੰਘ, ਉਹ ਛਕਾਉਂਦੇ ਸਨ ਉਹਨੂੰ ਭੋਜਨ, ਸਾਥੀ ਸਨ, ਨੇੜੇ ਨੇੜੇ ਟਿਕਾਣਾ ਸੀ। ਤੇ ਜਿਸ ਦਿਨ ਇਸ ਮੁਸਲਮਾਨ ਫਕੀਰ ਦੇ ਜਾਣਾ ਸੀ ਨਾ, ਕਹਿੰਦਾ ਵੀ ਮੈਂ ਜਾਣਾ ਅੱਜ, ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਰ, ਕਹਿੰਦਾ ਮੈਨੂੰ ਕੱਪੜੇ ਨਹੀਂ ਦੇਗਾ। ਕਹਿਣ ਲੱਗੇ ਜ਼ਰੂਰ ਦਿਆਂਗੇ। ਬਾਬਾ ਸੁੰਦਰ ਸਿੰਘ ਜੀ ਲੈ ਕੇ ਆਏ ਨਵੇਂ ਬਸਤਰ। ਉਹ ਕਹਿੰਦਾ ਵੀ ਇੱਕ ਚੀਜ਼ ਰਹਿ ਗਈ, ਵੀ ਜਾਣਾ ਨੰਗੇ ਪੈਰੀ ਭੇਜੇਗਾ, ਜੁੱਤਾ ਵੀ ਲਿਆ ਦੇ। ਸੋਹਣੀ ਜੁੱਤੀ ਨੋਕਦਾਰ ਲਿਆ ਕੇ ਦਿੱਤੀ, ਚੰਗੀ ਨੇ ਆਪਣੇ ਤਰੀਕੇ ਦੇ ਨਾਲ ਆਪਣੇ ਸਿਰ 'ਤੇ ਪੱਗ ਬੰਨੀ, ਬਸਤਰ ਪਹਿਨੇ, ਉਹਨਾਂ ਦੇ ਸਾਹਮਣੇ ਲੰਮੇ ਪੈਂਦਾ ਹੈ ਤੇ ਅਭੇਦ ਹੋ ਜਾਂਦਾ ਰੱਬ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਇਹਨੂੰ ਕਹਿੰਦੇ ਨੇ ਗੁਰਮੁਖ ਆਪਣੀ ਮਰਜ਼ੀ ਨਾਲ ਜਾਂਦਾ। ਤਿਆਰ ਹੋ ਕੇ ਗਏ ਜੀ, ਕਹਿਣ ਲੱਗੇ ਆਪਣੇ ਮਾਲਕ ਦੇ ਘਰ ਜਾਣਾ ਹੈ, ਆਪਣੇ ਦੇਸ਼ ਵਿੱਚ ਜਾਣਾ ਹੈ, ਅਸਲੀ ਘਰ ਵਿੱਚ ਜਾਣਾ ਹੈ, ਤਿਆਰ ਹੋ ਕੇ ਜਾਵਾਂਗੇ, ਐਵੇਂ ਨਾ ਭੇਜ ਮੈਨੂੰ, ਸਾਥੀ ਨਹੀਂ ਆ ਤੇਰਾ। ਐਸੀਆਂ ਰੂਹਾਂ ਅੱਜ ਸੰਸਾਰ ਤੇ ਨਹੀਂ, ਬਹੁਤ ਘੱਟ ਹਨ। ਇਹਨਾਂ ਨੂੰ ਬਾਣੀ ਨੇ ਆਖਿਆ ਹੈ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਉਹ ਨਹੀਂ ਬਣਾਉਂਦੇ ਆਸ, ਜੋ ਕੁਝ ਸੁਤੇ ਸਿਧਾਏ ਉਹ ਲੈ ਲੈਂਦਾ। ਫਿਰ ਅੱਜ ਦਾ ਤੇ ਗੁੱਸੇ ਵਿੱਚ ਆਉਂਦਾ ਹੈ, ਕ੍ਰੋਧ ਵਿੱਚ ਆਉਂਦਾ ਹੈ। ਬਾਣੀ ਕਹਿੰਦੀ ਨਹੀਂ, ਜਿਹੜਾ ਅਸਲੀ ਸਾਧੂ ਹੈ, ਸੰਨਿਆਸੀ ਹੈ, ਉਹ ਤੇ ਬਕੈ ਨ ਬੋਲੇ, ਖਿਮਾ ਤਨ ਸੰਗ ਰਹਿ ਤਾਮਸ ਨਾਮ ਦਿਲਾਏ। ਉਹ ਜ਼ਿਆਦਾ ਨਹੀਂ ਬੋਲਦਾ ਜੀ, ਬਹੁਤ ਵੱਧ ਨਹੀਂ ਬੋਲਦਾ। ਦੂਜਿਆਂ ਦੀ ਵਧੀਕੀ ਨੂੰ ਸਹਾਰਨ ਦਾ ਸੁਭਾਅ ਰੂਪ ਧਨ ਆਪਣੇ ਕੋਲ ਇਕੱਠਾ ਕਰਦਾ ਹੈ। ਪ੍ਰਭੂ ਦੀ ਨਾਮ, ਪ੍ਰਭੂ ਦੇ ਨਾਮ ਦੀ ਬਰਕਤ ਨਾਲ ਉਹ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ, ਹੰਕਾਰ ਨੂੰ ਸਾੜ ਦਿੰਦਾ ਹੈ।
ਧੰਨ ਗਿਰਹੀ ਸੰਨਿਆਸੀ ਜੋਗੀ, ਜੇ ਹਰ ਚਰਣੀ ਚਿਤ ਲਾਈ। ਸਤਿਗੁਰਾਂ ਫਿਰ ਆਖਿਆ, ਜਿਹੜਾ ਮਨੁੱਖ ਸਦਾ ਪਰਮਾਤਮਾ ਦੇ ਚਰਨਾਂ ਵਿੱਚ ਚਿੱਤ ਜੋੜੀ ਰੱਖਦਾ ਹੈ, ਉਹ ਭਾਗਾਂ ਵਾਲਾ ਹੈ, ਉਹ ਕਰਮਾਂ ਵਾਲਾ ਹੈ, ਚਾਹੇ ਉਹ ਗ੍ਰਸਤੀ ਹੋਵੇ ਤੇ ਚਾਹੇ ਸੰਨਿਆਸੀ ਹੋਵੇ। ਇਹ ਤੇ ਗੱਲ ਸਤਿਗੁਰਾਂ ਆਖੀ ਵੀ ਸਾਡੇ ਸੁਭਾਅ ਦੇ ਤਹਿਤ, ਸਾਡੀ ਗੁਰਮਤਿ ਦੇ ਅਨੁਸਾਰ ਉਹ ਵਿਅਕਤੀ ਭਾਗਾਂ ਵਾਲੇ ਨੇ। ਉਹਨਾਂ ਵਿਅਕਤੀਆਂ ਤੇ ਗੁਰੂ ਤਰੁੱਠਦਾ ਹੈ, ਉਹਨਾਂ ਵਿਅਕਤੀਆਂ ਤੇ ਗੁਰੂ ਜਿਹੜਾ ਹੈ ਕਿਰਪਾ ਕਰਦਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਵਸ ਜਾਂਦਾ ਹੈ, ਜਿਹੜੇ ਪਰਮੇਸ਼ਰ ਨੂੰ ਸਦਾ ਧਿਆਉਂਦੇ ਨੇ, ਭਾਵੇਂ ਉਹ ਸੰਨਿਆਸੀ ਹੋਣ, ਭਾਵੇਂ ਘਰ ਬਹਿ ਕੇ ਧਿਆਉਂਦੇ ਹੋਣ, ਭਾਵੇਂ ਗੁਰੂ ਘਰ ਆ ਕੇ ਧਿਆਉਂਦੇ ਹੋਣ। ਮੁੱਖ ਗੱਲ ਹੈ ਵੀ ਚਿੰਤਨ ਕਰਨਾ ਹੈ, ਆਰਾਧਨਾ ਕਰਨੀ ਹੈ, ਪਰਮੇਸ਼ਰ ਨਾਲ ਜੁੜਨਾ ਹੈ, ਤਾਂ ਅਸੀਂ ਰੱਬ ਦੇ ਘਰ ਵਿੱਚ ਪ੍ਰਵਾਨ ਹੋਵਾਂਗੇ। ਸਤਿਗੁਰ ਸਾਡੇ ਤੇ ਮਿਹਰ ਕਰਦਾ। ਸਮਾਂ ਜਿਹੜਾ ਜੀ ਬੜਾ ਭਿਆਨਕ ਹੈ ਤੇ ਇੱਕੋ ਹੀ ਤਰੀਕਾ ਹੈ ਇਹਦੇ ਤੋਂ ਬਚਣ ਵਾਸਤੇ, ਸਮੇਂ ਨੂੰ ਆਪਣੇ ਮਨ ਦੀ ਮੱਤ ਨਾਲ ਨਹੀਂ, ਗੁਰੂ ਦੀ ਮੱਤ ਦੇ ਨਾਲ ਜੀਵਿਆ ਜਾਏ। ਜੋ ਕੁਝ ਗੁਰੂ ਕਹਿੰਦਾ ਉਹਨੂੰ ਮੰਨ ਲਿਆ ਜਾਏ ਬਸ। ਗੁਰੂ ਨੂੰ ਜਿਸ ਦਿਨ ਆਪਣੇ ਹਿਰਦੇ ਵਿੱਚ, ਆਪਣੇ ਸੰਸਾਰਿਕ ਘਰਾਂ ਵਿੱਚ ਅਸੀਂ ਲੈ ਆਵਾਂਗੇ ਵੀ ਦਾਤਾ ਤੂੰ ਚਲਾ ਮੈਨੂੰ, ਮੇਰੇ ਘਰ ਨੂੰ, ਮੇਰੇ ਪਰਿਵਾਰ ਨੂੰ, ਮੈਨੂੰ ਸਮਝ ਨਹੀਂ ਆ ਰਹੀ, ਮੈਂ ਤੇ ਫਸ ਗਿਆ। ਕਿਹਾ ਜੀ ਸਤਿਗੁਰੂ ਨਾਨਕ ਸਾਹਿਬ ਜੀ ਨੇ, ਮਾਲਕਾ ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਕਿਵੇਂ ਕਰਾਂ? ਪੰਕ ਜੋ ਮੋਹ ਪਗ ਨਹੀਂ ਚੱਲੈ, ਸਾਰੇ ਪਾਸੇ ਵਿਕਾਰਾਂ ਦੀ ਦਲਦਲ, ਹੰਕਾਰ ਦੀ ਦਲਦਲ, ਕਾਮ ਦੀ ਦਲਦਲ, ਕ੍ਰੋਧ ਦੀ ਦਲਦਲ, ਦਵੈਤ ਦੀ ਦਲਦਲ, ਈਰਖਾ ਦੀ ਦਲਦਲ, ਸਾੜੇ ਦੀ ਦਲਦਲ, ਕਿੱਧਰੋਂ ਕਿੱਧਰੋਂ ਬਚਾਂਗਾ ਮੈਂ? ਠੋਕਰਾਂ ਹੀ ਠੋਕਰਾਂ ਨੇ, ਬਚਾ ਮੈਨੂੰ। ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕ ਜੋ ਮੋਹ ਪਗ ਨਹੀਂ ਚੱਲੈ, ਹਮ ਦੇਖਾ ਤੈ ਡੂਬੀਅਲੇ। ਸਤਿਗੁਰਾਂ ਆਖਿਆ ਇੱਕ ਕੰਮ ਭੁੱਲ ਗਿਆ ਬਸ, ਮਨ ਏਕ ਨਾ ਚਿਤ ਸਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਜਿਹੜੇ ਤੈਨੂੰ ਗੁਣ ਦੇ ਕੇ ਘੱਲੇ ਸਨ ਨਾ, ਰੱਬ ਨੂੰ ਵਿਸਰਨ ਕਰਕੇ ਗਲ ਗਏ ਨੇ, ਉਹ ਖਤਮ ਹੋ ਗਏ। ਇਹਨੇ ਆਖਿਆ ਕਰਾਂ ਕੀ, ਕਿਵੇਂ ਦੁਬਾਰੇ ਗੁਣ ਆਉਣਗੇ? ਸਤਿਗੁਰਾਂ ਆਖਿਆ ਜਾ ਆਪਣੇ ਮਾਲਕ ਦੇ ਸਾਹਮਣੇ ਖਲੋ, ਹੱਥ ਜੋੜ ਤੇ ਆਖ ਮਾਲਕ ਨੂੰ, ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ।
ਪ੍ਰਣਵਤ ਨਾਨਕ ਤਿਨ ਕੀ ਸ਼ਰਣਾ ਜਿਨ ਤੂੰ ਨਾਹੀ ਵਿਸਰਿਆ। ਮੈਨੂੰ ਉਹਨਾਂ ਦੀ ਸ਼ਰਨ ਦੇ ਮੇਰੇ ਮਾਲਕਾ, ਜਿਨ੍ਹਾਂ ਨੂੰ ਤੂੰ ਕਦੇ ਨਹੀਂ ਵਿਸਰਦਾ, ਜਿਨ੍ਹਾਂ ਨੂੰ ਤੂੰ ਕਦੇ ਭੁੱਲਦਾ ਹੀ ਨਹੀਂ। ਤਾਂ ਤੇ ਆਪਾਂ ਅਰਦਾਸ 'ਚ ਕਹਿੰਦੇ ਹਾਂ ਰੋਜ਼, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਗੁਰੂ ਰਹਿਮ ਕਰੇ ਸਾਨੂੰ ਐਸੇ ਪਿਆਰਿਆਂ ਦਾ ਮੇਲ ਹੋਵੇ, ਅਸੀਂ ਗੁਰਮਤਿ ਗਾਡੀ ਰਾਹ ਤੇ ਚੱਲ ਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾ ਸਕੀਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।